ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸਾਰੀਆਂ ਸਰਕਾਰਾਂ ਹਾਏ ਹਾਏ ਹਾਏ, ਡੁੱਬ ਮਰੋ, ਡੁੱਬ ਮਰੋ, ਗੰਦੇ ਪਾਣੀ ਡੁੱਬ ਮਰੋ, ਡੁੱਬ ਮਰੋ, ਸਾਰੀਆਂ ਸਰਕਾਰਾਂ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ।
ਲੰਮੇ ਸਮੇਂ ਤੋਂ ਸੀਵਰੇਜ ਦੀ ਸਮੱਸਿਆ ਤੋਂ ਜੂਝ ਰਹੇ ਅਮਰਪੁਰਾ ਬਸਤੀ ਗਲੀ ਨੰਬਰ ਤਿੰਨ ਦੇ ਨਿਵਾਸੀਆਂ ਵੱਲੋਂ ਅੱਜ ਕੀਤਾ ਗਿਆ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ, ਜੰਮ ਕੇ ਕੀਤੀ ਗਈ ਨਾਅਰੇਬਾਜ਼ੀ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਉਕਤ ਇਲਾਕੇ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਘਰਾਂ ਦੇ ਅੱਗੇ ਭਰਿਆ ਹੋਇਆ ਹੈ, ਜਿਸ ਕਾਰਨ ਇੱਥੇ ਗਲੀ ਚੋਂ ਨਿਕਲਣਾ ਤੱਕ ਮੁਸ਼ਕਿਲ ਹੋਇਆ ਪਿਆ ਹੈ, ਪਰ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਉਹ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਏ ਹਨ। ਕੀ ਕਹਿੰਦੇ ਨੇ ਮੁਹੱਲਾ ਨਿਵਾਸੀ, ਤੁਸੀਂ ਆਪ ਹੀ ਸੁਣ ਲਓ।
ਪਿੱਛੇ ਸੀਵਰੇਜ ਦਾ ਪਾਣੀ ਦੇਖੋ, ਇਹ ਦਿੱਕਤ ਕੋਈ ਪਹਿਲੀ ਵਾਰ ਨਹੀਂ ਹੋਈ, ਇਹ ਦਿੱਕਤ ਹਰ ਛੇ ਮਹੀਨੇ ਬਾਅਦ ਉਰੇ ਹੁੰਦੀ ਹੈ। ਸਾਰੀਆਂ ਸਰਕਾਰਾਂ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਹੱਥ ਜੋੜ ਕੇ, ਸਾਡਾ ਕਿਸੇ ਸਰਕਾਰ ਨਾਲ ਕੋਈ ਵਿਰੋਧ ਨਹੀਂ, ਕਿਸੇ ਸਰਕਾਰ ਦੇ ਅਸੀਂ ਖਿਲਾਫ ਨਹੀਂ ਹੈਗੇ। ਅਸੀਂ ਸਿਰਫ ਇਹ ਚਾਹੁੰਦੇ ਹਾਂ ਵੀ ਜਿਹੜਾ ਆਹ ਸੀਵਰੇਜ ਦਾ ਪਾਣੀ ਹੈ ਇਹਦਾ ਹੱਲ ਕੀਤਾ ਜਾਵੇ। ਉਹਦਾ ਕਾਰਨ ਕੀ ਹੈ? ਇਹ ਸੀਵਰੇਜ ਦਾ ਪਾਣੀ ਅਸੀਂ ਡੇਢ ਮਹੀਨਾ ਹੋ ਚੁੱਕਿਆ ਹੈ, ਇਹ ਪਾਣੀ ਉਰੇ ਖੜਾ ਹੈ, ਇੱਥੋਂ ਲੰਘਣਾ ਮੁਸ਼ਕਲ ਹੋ ਰਿਹਾ, ਮੁਸ਼ਕ ਮਾਰ ਰਹੀ ਹੈ, ਮੱਛਰ ਪੈਦਾ ਹੋ ਰਿਹਾ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਗੀਆਂ। ਫਿਰ ਇਹ ਸੀਵਰੇਜ ਵਾਲਾ ਪਾਣੀ ਸਾਡੇ ਪੀਣ ਵਾਲੇ ਵਾਟਰ ਬਾਕਸ ਵਾਲੇ ਪਾਣੀ ਦੇ ਵਿੱਚ ਮਿਕਸ ਹੈ। ਸਾਡਾ ਪੀ- ਅਸੀਂ ਇਹੋ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਜਿਹੜੇ ਘਰਾਂ ਦੇ ਵਿੱਚ ਆਰਓ ਸਿਸਟਮ ਲੱਗੇ ਹੈ, ਉਹ ਸਿਸਟਮ ਵੀ ਇਹਨੂੰ ਸਾਫ਼ ਨਹੀਂ ਕਰ ਪਾ ਰਿਹਾ। ਸ- ਅਸੀਂ ਇੱਕ ਗਲਾਸ ਪਾਣੀ ਦਾ ਜੇ ਸਾਡੇ ਬੱਚੇ ਪੀ ਲੈਂਦੇ ਆ ਤਾਂ ਢਿੱਡ ਦਰਦ ਕਰਨ ਲੱਗ ਜਾਂਦੇ ਨੇ। ਸਰਕਾਰਾਂ ਨੂੰ ਇਸ ਗੱਲ ਦੀ ਸ਼ਰਮ ਚਾਹੀਦੀ ਹੈ। ਵੋਟਾਂ ਮੰਗਣ ਵਾਸਤੇ ਸਾਰੀਆਂ ਸਰਕਾਰਾਂ ਦੇ ਲੀਡਰ ਉਰੇ ਐਮਸੀ ਵੀ ਬਣ ਗਏ, ਸੀਐਮ ਵੀ ਬਣ ਗਏ, ਐਮਐਲਏ ਵੀ ਬਣ ਗਏ, ਸਾਡੇ ਤੋਂ ਵੋਟਾਂ ਲੈਣ ਵਾਸਤੇ ਤਾਂ ਉਰੇ ਆ ਜਾਂਦੇ ਨੇ। ਜਦੋਂ ਸਾਡੇ ਮਹੱਲੇ ਦੇ ਪ੍ਰੋਬਲਮ ਆਵੇਗੀ, ਇਹ ਹਰ ਛੇ ਮਹੀਨੇ ਦੀ ਪ੍ਰੋਬਲਮ ਹੈ, ਪਾਈਪਾਂ ਵੱਡੀਆਂ ਛੋਟੀਆਂ ਸਾਨੂੰ ਨਹੀਂ ਪਤਾ, ਸਾਡਾ ਅਧਿਕਾਰ ਹੈ, ਅਸੀਂ ਵੋਟਾਂ ਅਸੀਂ ਵੋਟਾਂ ਪਾਣੀਆਂ, ਸਾਡਾ ਹੱਕ ਹੈ, ਅਸੀਂ ਵੋਟਾਂ ਪਾਈਆਂ, ਸਾਰੇ ਨੇ ਰਲ ਮਿਲ ਕੇ ਜਿਹਦੇ ਜਿੱਥੇ ਜਿ- ਹ- ਮਨ ਸੀਗਾ ਉਸਨੇ ਉੱਥੇ ਵੋਟਾਂ ਪਾਈਆਂ। ਅੱਜ ਕਿਸੇ ਲੀਡਰ ਦਾ ਹੱਕ ਨਹੀਂ। ਅਸੀਂ ਡੇਢ ਮਹੀਨਾ ਹੋ ਗਿਆ ਸੀਵਰੇਜ ਵਾਲਾ ਪਾਣੀ ਪੀਣ ਨੂੰ ਮ- ਅ- ਮਜਬੂਰ ਹੋਏ ਬੈਠੇ ਹਾਂ। ਅਸੀਂ ਛੇ ਮਹੀਨੇ ਬਾਅਦ ਇੱਥੇ ਆਹੀ ਦਿੱਕਤ ਹੁੰਦੀ ਹੈ, ਸੀਵਰੇਜ ਦਾ ਪਾਣੀ ਇੱਥੇ ਹਰ ਛੇ ਮਹੀਨੇ ਬਾਅਦ ਰੁਕਦਾ ਹੈ, ਹਰ ਛੇ ਮਹੀਨੇ ਬਾਅਦ ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ, ਹਰ ਛੇ ਮਹੀਨੇ ਬਾਅਦ ਸਾਨੂੰ ਸੀਵਰੇਜ ਵਾਲਾ ਪਾਣੀ ਸਾਡੇ ਵਾਟਰ ਬਾਕਸ ਦੇ ਵਿੱਚ ਮਿਕਸ ਹੁੰਦਾ ਹੈ। ਸਰਕਾਰਾਂ ਨੂੰ ਸ਼ਰਮ ਚਾਹੀਦੀ ਹੈ। ਅਸੀਂ ਸਧਾਰਨ ਲੋਕਾਂ ਨੇ ਸਰਕਾਰਾਂ ਚੁਣੀਆਂ, ਸਾ- ਅਸੀਂ ਕੋਈ ਲੀਡਰ ਨਹੀਂ ਹੈਗੇ, ਅਸੀਂ ਇੱਕ ਆਮ ਪਬਲਿਕ ਆਂਗੇ। ਸਾਡੇ ਮਹੱਲੇ ਦਾ ਹੱਲ ਕਰੋ। ਜੇ ਸਾਡੇ ਮਹੱਲੇ ਦਾ ਹੱਲ ਕੋਈ ਨਾ ਹੋਇਆ ਤਾਂ ਅਸੀਂ ਇੱਥੇ ਪੱਕਾ ਧਰਨਾ ਦੇਵਾਂਗੇ। ਫਿਰ ਜਿਹੜਾ ਵੀ ਲੀਡਰ ਜਿਹੜਾ ਵੀ ਕੋਈ ਹੋਇਆ ਆਪਣੇ ਆਪ ਨੂੰ ਲੀਡਰ ਕਹਿੰਦਾ, ਕਿਸੇ ਪਾਰਟੀ ਦਾ ਮਰਜ਼ੀ ਹੋਵੇ, ਜੇ ਉਰੇ ਸਾਡੇ ਨਾਲ ਆ ਕੇ ਬੈਠੇ, ਸਾਡੇ ਘਰ ਦੇ ਵਿੱਚ ਚੱਲੇ, ਜਿਹੜਾ ਅਸੀਂ ਪਾਣੀ ਡੇਢ ਮਹੀਨੇ ਤੋਂ ਪੀ ਰਹੇ ਹਾਂ, ਵਾਟਰ ਵਰਕਸ ਵਾਲਾ ਪਾਣੀ, ਸਾਡੇ ਨਾਲ ਇੱਕ ਗਲਾਸ ਪੀ ਕੇ ਦੇਖੇ ਉਹ ਉਹ ਲੀਡਰ। ਜੇ ਉਹ ਲੀਡਰ ਗਲਾਸ ਨਹੀਂ ਪਾਣੀ ਦਾ ਪੀ ਸਕਦਾ ਤਾਂ ਉਹਨੂੰ ਸਾਡੇ ਇੱਥੇ ਆ ਕੇ ਵੋਟਾਂ ਮੰਗਣ ਦਾ ਹੱਕ ਨਹੀਂ ਹੈਗਾ। ਸਾਡੇ ਉਰੇ ਆਵੇ, ਸਾਡੇ ਨਾਲ ਬੈਠੇ, ਉਰੇ ਬਹਿ ਕੇ ਦੇਖਿਆ, ਅੱਧਾ ਘੰਟਾ ਬੈਠਿਆ ਜਾਂਦਾ ਉਰੇ, ਮੁਸ਼ਕ ਮਾਰ ਰਹੀ ਆ ਘਰਾਂ ਦੇ ਵਿੱਚ, ਜਿਹੜੇ ਘਰਾਂ ਦੇ ਵਿੱਚ ਅਸੀਂ ਇੰਨੇ ਸਾਲਾਂ ਤੋਂ ਰਹਿ ਰਹੇ ਹਾਂ, ਹਰ ਛੇ ਮਹੀਨੇ ਬਾਅਦ ਇੱਥੇ ਆਹੀ ਹਾਲ ਹੁੰਦਾ ਹੈ। ਕਿਸੇ ਸਰਕਾਰ ਨੂੰ ਸ਼ਰਮ ਨਹੀਂ ਹੈਗੀ। ਸਾਰੀਆਂ ਸਰਕਾਰਾਂ ਬਦਲ ਗਈਆਂ, ਮੈਂ ਕਿਸੇ ਸਰਕਾਰ ਦਾ ਨਾਮ ਨਹੀਂ ਲੈਂਦਾ, ਪਾਣੀ 'ਚ ਮੈਂ ਕਿਸੇ ਸਰਕਾਰ ਦਾ ਨਾਮ ਨਹੀਂ ਲੈਂਦਾ। ਸਾਰੀਆਂ ਸਰਕਾਰਾਂ ਸਾਰੀਆਂ ਸਰਕਾਰਾਂ ਬਣ ਚੁੱਕੀਆਂ, ਬਦਲ ਚੁੱਕੀਆਂ, ਪਰ ਕਿਸੇ ਸਰਕਾਰ ਨੂੰ ਇਸ ਗੱਲ ਦੀ ਸ਼ਰਮ ਨਹੀਂ ਆਈ। ਇੱਥੇ ਹਰ ਛੇ ਮਹੀਨੇ ਬਾਅਦ ਇਹ ਦਿੱਕਤ ਅੱਜ ਦੀ ਨਹੀਂ, ਲਗਭਗ ਜਦੋਂ ਦਾ ਦਸ ਪੰਦਰਾਂ ਸਾਲਾਂ ਤੋਂ ਇਹ ਦਿੱਕਤ ਆ ਉਰੇ। ਕਿਸੇ ਦੋ ਤਿੰਨ ਵਾਰ ਸਰਕਾਰਾਂ ਬਦਲ ਗਈਆਂ, ਕਿਸੇ ਸਰਕਾਰ ਨੇ ਸਾਡਾ ਹੱਲ ਨਹੀਂ ਕਰਾਇਆ। ਜੇ ਇਸ ਵਾਰ ਸਾਡਾ ਹੱਲ ਨਾ ਹੋਇਆ ਤਾਂ ਇੱਥੇ ਪੱਕਾ ਧਰਨਾ ਲੱਗੇਗਾ। ਫਿਰ ਕੋਈ ਵੀ ਸਰਕਾਰ ਦਾ ਲੀਡਰ ਉਰੇ ਵੋਟ ਮੰਗਣ ਆਇਆ ਤਾਂ ਫਿਰ ਜੋ ਪਬਲਿਕ ਕਰਦੀ ਹੁੰਦੀ ਹੈ ਉਹੀ ਪਬਲਿਕ ਕਰੂਗੀ। ਧੰਨਵਾਦ ਜੀ।
ਮੌਜੂਦਾ ਐਮਸੀ ਤੁਹਾਡੇ ਕੀ ਕਹਿੰਦੇ ਆ ਜੀ?
ਸਾਡੇ ਜੀ ਕੋਈ ਸੁਣਨ ਨੂੰ ਤਿਆਰ ਨਹੀਂ। ਉਰੇ ਐਮਸੀ ਵੀ ਚੁਣੇ ਗਏ, ਉਰੇ ਐਮਐਲਏ ਵੀ ਹੈ, ਉਰੇ ਸੀਐਮ ਵੀ ਹੈ। ਵੋਟਾਂ ਲੈਣ ਬਾਰੇ ਆ ਦੋ ਦਿਨ ਪਹਿਲਾਂ ਵੋਟਾਂ ਟੱਪੀਆਂ ਨੇ ਐਮਪੀ ਦੀਆਂ, ਸਾਰੀਆਂ ਲੀਡਰ ਸਾਰੇ ਲੀਡਰਾਂ ਦੀਆਂ ਰੈਲੀਆਂ ਹੋਈਆਂ, ਉਦੋਂ ਤਾਂ ਸਾਰੇ ਲੀਡਰ ਉਰੇ ਆਏ। ਆਪਣਾ ਐਮਪੀ ਬਣਨ ਵਾਲੇ ਲੀਡਰ ਜਿਨ੍ਹਾਂ ਨੇ ਐਮਪੀ ਬਣਨਾ ਉਹ ਵੀ ਸਾਰੀਆਂ ਸਰਕਾਰਾਂ ਦੇ ਉਰੇ ਆਏ। ਜਦੋਂ ਸਾਨੂੰ ਦਿੱਕਤ ਪੈਂਦੀ ਹੈ ਉਦੋਂ ਸਾਨੂੰ ਕੋਈ ਨਿੱਕਾ ਮੋਟਾ ਲੀਡਰ ਵੀ ਨਹੀਂ ਪੁੱਛਦਾ। ਉਦੋਂ ਹਰ ਕਿਸੇ ਨੂੰ ਅਸੀਂ ਕਹਿ ਦਿੰਦੇ ਆ, ਹਰ ਕੋਈ ਆਪਦਾ ਕੋਈ ਨਾ ਕੋਈ ਬਹਾਨਾ ਲਾ ਕੇ ਟੱਪ ਜਾਂਦਾ। ਆਹ ਦਿੱਕਤ ਹੈ ਜੀ।